ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਭਲੂਰ ਦੇ ਵਿੱਚ। ਭਲੂਰ ਪਿੰਡ ਆ ਜਿਹੜਾ ਮਿੱਤਰੋ, ਇੱਕ ਵੱਡਾ ਪਿੰਡ ਆ ਮੋਗੇ ਜ਼ਿਲ੍ਹੇ ਦਾ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਦੇ ਘਰੇ ਇੱਕ ਟੌਪ ਕਲਾਸ ਤੁਹਾਨੂੰ ਗਾਂ ਦੇ ਦਰਸ਼ਨ ਕਰਵਾਉਣੇ ਆ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੇ ਦੁੱਧ ਦਾ ਰਿਕਾਰਡ ਆ, ਸੂਈ ਆ ਇਹ, ਸੌਰੀ ਵੱਡੀ ਗੱਲ ਇਹ ਆ ਵੀ ਇਹ ਤਿਆਰ ਦੁੱਧ ਵਾਲੀ ਵੀ ਮਿਲ ਜਾਣੀ ਆ ਵੀ ਬਾਈ ਇਹ ਸੂਈ ਸਵਾਈ ਗਾਂ ਵਾ, ਵੱਛਾ ਵਾ, ਵੱਛੀ ਆ, ਸਾਰੀ ਗੱਲਬਾਤ ਕਰਦੇ ਆ ਆਪਾਂ ਬਾਈ ਦੇ ਨਾਲ। ਆਓ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਆ ਵੱਡੇ ਬਾਈ?
ਠੀਕ ਠਾਕ ਵੀਰੇ।
ਸਿਹਤਾਂ, ਘਰ ਪਰਿਵਾਰ?
ਸਭ ਠੀਕ ਆ ਜੀ।
ਚਲੋ ਸ਼ੁਕਰ ਆ। ਬਾਈ ਨਾਮ ਦੱਸ ਦਈਏ ਇੱਕ ਵਾਰ।
ਨਾਮ ਜਗਸੀਰ ਸਿੰਘ ਜੀ।
ਜਗਸੀਰ ਸਿੰਘ।
ਹਾਂਜੀ।
ਜਗਸੀਰ ਬਾਈ, ਘਰ ਦਾ ਆਪਣਾ ਧਾਲੀਵਾਲ ਦੇ ਕੋਲੇ ਕੀ ਕਿਹਾ ਸੀ?
ਮੱਲੀ ਮੈਡੀਕਲ ਸਟੋਰ ਦੇ ਨਾਲ ਹੈ ਘਰ, ਪਿੰਡ ਭਲੂਰ।
ਠੀਕ ਆ, ਆਪਣਾ ਵੀ ਮੰਨ ਲਓ ਮੱਲੀ ਮੈਡੀਕਲ ਸਟੋਰ ਦੇ ਕੋਲੇ ਘਰ ਆਪਣਾ।
ਹਾਂਜੀ ਹਾਂਜੀ।
ਠੀਕ ਆ ਬਾਈ। ਅੱਛਾ ਵੀਰੇ, ਜਿਹੜੀ ਆਪਣੀ ਗਾਂ ਆ ਇਹ ਕਿੱਦਣ ਸੂਈ ਆ ਬਾਈ?
ਇਹ ਬਾਈ 5 ਵਜੇ ਸੁਬਾਹ ਸੂਈ ਆ ਜੀ।
ਅੱਜ ਹੀ ਹੈ?
ਹਾਂਜੀ, ਅੱਜ ਹੀ।
ਜੇਰ ਜੂਰ ਪਾਤੀ ਹੈ ਵੀਰੇ ਨੇ?
ਹਾਂ, ਉਹ ਡਨ ਆ ਜੀ, ਜੇਰ ਜੂਰ ਡਨ ਆ ਜੀ।
ਓਕੇ ਠੀਕ ਆ। ਬੱਚਾ ਦੇਗੀ ਵੱਛੀ ਵੀਰੇ?
ਹਾਂਜੀ, ਵੱਛਾ ਦੇ ਗਈ ਜੀ।
ਅੱਛਾ, ਬੱਚਾ ਦੇਗੀ।
ਹਾਂਜੀ।
ਅੱਛਾ, ਸੂਆ ਕਿੰਨਵਾਂ ਸੂਈ ਆ ਬਾਈ?
ਸੂਆ ਦੂਜਾ ਸੂਈ ਆ ਜੀ।
ਦੂਜਾ ਸੂਆ ਸੂਈ ਆ।
ਹਾਂਜੀ।
ਕਿੰਨੇ ਕੁ ਦੁੱਧ ਦੇ ਦਿੰਦੀ ਆ ਵੀਰੇ ਇਹ?
ਵੀਰੇ 24 ਕਿਲੋ ਚੋਇਆ, ਤੋਕੜ ਗੱਭਣ ਸੀ 3 ਕੁ ਮਹੀਨਿਆਂ ਦੀ, ਉਦੋਂ 24 ਕਿਲੋ ਦੁੱਧ ਦਿੱਤਾ ਇਹਨੇ।
ਠੀਕ ਆ, 3 ਮਹੀਨਿਆਂ ਦੀ ਗੱਭਣ ਤੋਕੜ ਨੇ 24 ਕਿਲੋ ਦੁੱਧ ਦਿੱਤਾ।
ਹਾਂ ਹਾਂ, 24 ਕਿਲੋ ਦੁੱਧ ਦਿੱਤਾ। ਹੁਣ ਜਾਣੀ ਕਿ ਚੋਇਆ ਸੁਬਾਹ 6 ਕਿਲੋ ਦੁੱਧ ਚੋਇਆ, ਕੁਛ ਤਾਂ ਸੂਣ ਤੋਂ ਪਹਿਲਾਂ ਕੱਢਿਆ ਸੀ, ਕੁਛ ਮਗਰੋਂ ਕੱਢਿਆ ਜੀ।
ਠੀਕ ਆ ਬਾਈ। ਠੀਕ ਆ, ਹਾਂ ਵੀ ਬਹਿਣਾ ਔਖਾ ਹੋਊਗਾ ਨਾ।
ਹਾਂ ਹਾਂ, ਬਹਿਣਾ ਔਖਾ ਸੀਗਾ।
ਹਾਂ ਠੀਕ ਆ ਬਾਈ।
ਹਾਂ,
ਅੱਛਾ ਬਾਈ, ਮੰਨ ਲਾ ਚਵਾਈ ਚੁਈ ਤੂੰ ਚੋਲੀ ਆ, ਕਿਵੇਂ ਲੱਗੀ?
ਓਕੇ ਵੀਰੇ, ਓਕੇ। ਸੀਲ ਸੂਲ ਸੀਲ ਠੰਡੀ ਬਹੁਤ ਜ਼ਿਆਦਾ ਵੀਰੇ, ਕੋਈ ਉਹ ਹੋਇਆ ਹੈ ਨਹੀਂ, ਨਿਆਣਾ ਪਾਵੇ ਚਾਹੇ ਕੋਈ ਨਾ ਪਾਵੇ, ਐ ਨਹੀਂ।
ਠੀਕ ਆ ਬਾਈ, ਠੀਕ ਆ, ਠੀਕ ਆ। ਚਵਾ ਚੂ ਚੰਗਾ ਲੱਗਾ ਹੈ?
ਹਾਂ, ਚਵਾ ਚੂ ਵੀ ਚੰਗਾ ਲੱਗਾ ਵੀਰੇ।
ਠੀਕ ਆ। ਅੱਛਾ ਜਗਸੀਰ ਬਾਈ, ਹੁਣ ਇਹਦਾ ਮਤਲਬ ਰੇਟ ਕੀ ਤੈਅ ਕਰਾਂਗੇ ਆਪਾਂ?
ਲੱਖ ਰੁਪਈਆ ਮੰਗਦਾ ਵੀਰੇ।
ਲੱਖ ਰੁਪਈਆ ਮਾਨਤਾਨ ਇਹਦੇ ਵਿੱਚ ਬਾਈ।
ਹਾਂ, ਮਾਨਤਾਨ ਹੋ ਜੂ ਵੀਰੇ।
ਠੀਕ ਆ, ਕੱਢੀ ਬਾਹਰੋਂ ਤੋਰੀ ਵੀਰੇ ਮਾੜਾ ਜਿਹਾ। ਲੈ ਵੀ ਮਿੱਤਰੋ, ਅੱਜ ਸਵੇਰ 5 ਵਜੇ ਸੂਈ ਆ, ਬੱਚੇ ਨੂੰ ਇਹਨੇ ਜਨਮ ਦਿੱਤਾ ਵਾ, ਜੇਰ ਵਗੈਰਾ ਇਹਨੇ ਡਨ ਕਰਤੀ ਆ ਕਰਮਾਂ ਵਾਲੀ ਨੇ, ਬਰੀਕੀ ਬਰੂਕੀ ਸਾਰੀ ਚੰਗੀ ਆ, ਦੇਖ ਸਕਦੇ ਹੋ ਤੁਸੀਂ ਮਿੱਤਰੋ।
ਫੜ ਪਿੱਛੇ।
ਔਰ ਅਡਰ ਦੀ ਕੁਆਲਿਟੀ ਆ ਜਿਹੜੀ ਉਹ ਵੀ ਤੁਸੀਂ ਦੇਖ ਲਓ ਇੱਕ ਵਾਰੀ। ਲੇਵੇ ਭਾਂਡੇ ਲੋ, ਹਜੇ ਤਾਂ 6-7 ਕਿਲੋ ਬੋਲਾ ਇਹਦੇ ਥੱਲੋਂ ਕੱਢਿਆ ਹੋਇਆ। ਲੇਵਾ ਲੂਵਾ ਮੰਨ ਲਓ ਤੁਸੀਂ ਬਹੁਤ ਟੌਪ ਕਲਾਸ, ਥੱਲੋਂ ਥੱਲੋਂ ਬੜੀ ਪੱਧਰੀ ਸਮੱਧਰੀ ਹੈ ਕਰਮਾਂ ਵਾਲੀ। ਦੁੱਧ 27-28 ਕਿਲੋ ਦੇ ਜੂਗੀ ਟੌਰਾਂ ਦੇ ਨਾਲ, ਕਿਉਂਕਿ ਬਈ ਗਾਂ ਦਾ ਸਰੀਰਕ ਬਣਤਰ ਆ, ਜਿਹੜੇ ਗਾਂ ਦੇ ਪੱਖ ਆ, ਜਿਹੜੇ ਗਾਂ ਦੇ ਆਰ ਆ, ਉਹ ਸਾਰੇ ਚੰਗੇ ਆ। ਸਾਫ ਸੁਥਰੇ ਅੰਗਾਂ ਪੈਰਾਂ ਦੇ ਵਿੱਚ ਆ, ਢਾਂਚੇ ਦੇ ਵਿੱਚ ਸਾਫ ਸੁਥਰੇ ਦੇ ਵਿੱਚ ਆ। ਬਾਕੀ ਵੱਡੀ ਗੱਲ ਇਹ ਆ ਵੀ ਬਈ ਸੂਈ ਸਵਾਈ ਆ, ਹੁਣ ਮੰਨ ਲਓ ਜਿਹੜਾ ਇਹਦਾ ਅੱਧਾ ਡਰ ਆ ਉਹ ਖਤਮ ਆ, ਕਿਉਂਕਿ ਸੂਣ ਵਾਲੀ ਦਾ ਹੁੰਦਾ ਵੀ ਚੋਣ ਵਾਲੇ ਨੂੰ ਔਖਾ ਹੁੰਦਾ ਥੋੜਾ ਜਿਹਾ, ਵੀ ਸੂਈ ਮਿਲ ਜਾਵੇ ਤਾਂ ਗੱਲ ਵੱਖਰੀ ਹੁੰਦੀ ਆ। ਪਰ ਹੁਣ ਸੂਈ ਗਾਂ ਲੈ ਕੇ ਆ ਗਏ ਆ ਪਿੰਡ ਭਲੂਰ ਦੇ ਵਿੱਚੋਂ, ਜ਼ਿਲ੍ਹੇ ਮੋਗੇ ਦਾ ਭਲੂਰ ਪਿੰਡ ਆ ਮਿੱਤਰੋ। ਵੀਰੇ ਨੰਬਰ ਦੱਸਿਆ ਜੇ ਬਾਈ ਆਪਣਾ?
98763 ਜੀ, 60313 ਜੀ।
98763 60313, 98763 60313, 98763 60300।
ਹਾਂਜੀ ਹਾਂਜੀ ਹਾਂਜੀ, 60313 ਜੀ।
ਠੀਕ ਹੈ ਜੀ, ਇਸ ਨੰਬਰ ਤੇ ਕਰਨੀ ਆ ਬਾਈ ਮਿੱਤਰੋ ਬਾਈ ਨਾਲ ਗੱਲਬਾਤ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ, ਜਿਹੜੇ ਭਰਾ ਨੂੰ ਗਾਂ ਪਸੰਦ ਆ ਸੰਪਰਕ ਕਰ ਲਿਆ ਜੀ। ਬਾਈ ਧਾਰਾਂ ਮਾਰ ਲਾਂਗੇ ਐ ਥੋੜੇ ਜਿਹੇ?
ਹਾਂਜੀ ਹਾਂਜੀ, ਐਂ ਮਾਰ ਦੇਣੇ ਤਾਰਾਂ ਹੀ।
ਮਾਰ ਦਿਓ ਮਾੜੇ ਜਿਹੇ। ਨਹੀਂ ਮਿੱਤਰੋ, ਮੈਂ ਤੁਹਾਨੂੰ ਇਹਦੀਆਂ ਧਾਰਾਂ ਮਾਰ ਕੇ ਦਿਖਾ ਦਿੰਦਾ, ਕਿਉਂਕਿ ਸੂਈ ਸਵਾਈ ਹੈ ਕਰਮਾਂ ਵਾਲੀ, ਚਵਾ ਚੂ ਦਾ ਪਤਾ ਲੱਗ ਜਾਂਦਾ ਹੁੰਦਾ।
ਨਾ ਪੁੱਤ ਨਾ।
ਨਾ ਪੁੱਤ ਓਏ।
ਨਾ ਨਾ ਲੂਣ ਜੀ ਕਰਕੇ ਕਰਦੀ ਬਾਈ ਥੋੜਾ ਜਿਹਾ।
ਹੁੰਦਾ ਵੀਰੇ ਹੁੰਦਾ, ਬੱਚਾ ਲਾਇਆ ਹੋਵੇ ਨਾ ਫਿਰ ਗੱਲ ਹੋਰ ਹੁੰਦੀ।
ਆਹ।
ਬਸ ਠੀਕ ਆ, ਕੋਈ ਗੱਲ ਨਹੀਂ, ਓਕੇ ਠੀਕ ਹੈ ਵੀਰੇ। ਨੰਬਰ ਬਾਈ ਦਾ ਸਕਰੀਨ ਤੇ ਆ, ਪਿੰਡ ਭਲੂਰ ਆ ਤੇ ਮਾਲੇ ਤੋਂ ਪੈਂਦਾ 5-6 ਕਿਲੋਮੀਟਰ ਦੂਰ ਆ। ਜਿਹੜੇ ਭਰਾ ਨੂੰ ਗਾਂ ਚਾਹੀਦੀ ਆ ਗੱਲਬਾਤ ਕਰ ਲਿਓ। ਧੰਨਵਾਦ।